ਹਾਂ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਸਾਡੇ?
ਹਾਂਜੀ, ਮੇਰਾ ਨਾਮ ਲਲਿਤ ਕੁਮਾਰ ਹੈ ਜੀ ਅਤੇ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜੁੜਨ ਭੋਲੇਨਾਥ ਨਾਲ, ਉਹ ਜਾਣਨ ਕਿ ਸਾਡੇ ਸ਼ੰਕਰ ਭਗਵਾਨ ਕੀ ਚੀਜ਼ ਹੈ। ਉਹ ਮਤਲਬ ਲੋਕਾਂ ਨੂੰ ਚਾਹੁੰਦੇ ਮੈਂ ਜੋੜਾਂ, ਵੱਧ ਤੋਂ ਵੱਧ ਇਹਦੇ ਨਾਲ ਜੁੜਿਆ, ਯਾਤਰਾ ਨਾਲ ਜੁੜਿਆ, ਸਾਡਾ ਇਹੀ ਮਕਸਦ ਹੈਗਾ। ਅਤੇ ਅਸੀਂ ਸਾਡੀ ਜਿਹੜੀ ਉੱਨੀਵੀਂ ਯਾਤਰਾ ਜਿਹੜੀ ਅਸੀਂ ਲੈ ਕੇ ਜਾ ਰਹੇ ਹਾਂ, ਅਸੀਂ ਹਰ ਸਾਲ ਨੀਲਕੰਠ ਸੇਵਾ ਸਮਿਤੀ ਦੇ ਵੱਲੋਂ ਇਹ ਯਾਤਰਾ ਲੈ ਕੇ ਜਾਂਦੇ ਹਾਂ। ਜੈ ਸ਼ੰਕਰ ਦੀ, ਹਰ ਹਰ ਮਹਾਦੇਵ। ਲਮਸਮ ਸਾਨੂੰ ਪੰਦਰਾਂ ਸਾਲ ਤੋਂ ਪਲੱਸ ਹੋ ਚੁੱਕੇ ਨੇ ਬੱਸਾਂ ਲੈ ਕੇ ਜਾਂਦੇ ਹੋਏ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉੱਨੀਵੀਂ ਸਾਡੀ ਯਾਤਰਾ ਹੈਗੀ, ਪਰ ਮੈਨੂੰ ਪੰਦਰਾਂ ਸਾਲ ਹੋ ਗਏ ਯਾਤਰਾ ਲੈਂਦੇ ਹੋਏ।
ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਆਹੀ ਸੰਦੇਸ਼ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਭਗਤੀ ਵੱਲ ਜਾਣ ਅਤੇ ਭਗਤੀ ਨਾਲ ਜੁੜਨ। ਹਰ ਹਰ ਮਹਾਦੇਵ।